Daily Punjab TV ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਾਂ ਹਰਜੀਤ ਪੀਖੀ। ਦੋਸਤੋ, ਡ੍ਰੀਮ ਰਿਐਲਿਟੀ ਸਿਨੇਮਾ ਮਾਨਸਾ ਪਹੁੰਚੇ ਹਾਂ ਤੇ ਫਿਲਮ ਰਿਲੀਜ਼ ਹੋਈ ਹੈ gandhi 3 Yarran Da Yaar। Dev Kharoud ਇਸ ਫਿਲਮ ਦੇ ਵਿੱਚ ਮੇਨ ਲੀਡ ਤੇ ਹੈ ਤੇ ਉਹਨਾਂ ਦੇ ਕਹਿਣ ਮੁਤਾਬਕ ਇਹ ਫਿਲਮ ਜਿਹੜੀ ਹੈ ਪਹਿਲੀਆਂ ਫਿਲਮਾਂ ਨਾਲੋਂ ਥੋੜੀ ਹਟ ਕੇ ਹੈ, ਜਿਸ ਦੇ ਵਿੱਚ ਯਾਰਾਂ ਦੀ ਗੱਲ ਕੀਤੀ ਗਈ ਹੈ। ਮਨਦੀਪ ਬੈਣੀਪਾਲ ਦੁਆਰਾ ਡਾਇਰੈਕਟ ਕੀਤੀ ਇਹ ਫਿਲਮ ਦਰਸ਼ਕਾਂ ਨੂੰ ਕਿਵੇਂ ਲੱਗੀ, ਆਓ ਜਾਣਦੇ ਹਾਂ।
ਉਹਨਾਂ ਮੇਰੇ ਬਾਰੇ ਚੰਗੀ ਤਰ੍ਹਾਂ ਪਤਾ ਕਰ ਲੈ, ਸ਼ਾਇਦ ਤੇਰਾ ਲੜਨ ਦਾ ਇਰਾਦਾ ਬਦਲ ਜੇ।
ਕਿਵੇਂ ਲੱਗੀ ਮੂਵੀ ਬਾਈ?
ਘੈਂਟ ਆ ਬਾਈ ਯਾਰ। ਆਪਤਾ ਸਾਰਿਆਂ ਨਾਲੋਂ ਵਧੀਆ ਤਾਂ ਬਾਈ ਲੱਗਿਆ ਬਾਈ।
ਸਭ ਤੋਂ ਵਧੀਆ ਕੀ ਲੱਗਿਆ? ਦੇਵ ਖਰੋੜ।
ਹਾਂ।
ਪਹਿਲਾਂ ਵਾਲੀਆਂ ਫਿਲਮਾਂ ਨਾਲੋਂ ਕਿਵੇਂ ਲੱਗੀ ਇਹ ਫਿਲਮ?
ਪਹਿਲਾਂ ਨਾਲੋਂ ਸਟੋਰੀ ਦਾ ਤਾਂ ਫਰਕ ਹੈ, ਜਿਹੜੀ ਕਿ ਉਹ ਜ- ਜਿਹੜੀ ਪਹਿਲਾਂ ਵਾਲੀ ਸਟੋਰੀ ਸੀ ਉਹਦੇ ਵਿੱਚ ਇੱਕ ਪਾਰਟ ਲਿੱਤਾ ਗਿਆ ਸਟੋਰੀ ਦਾ ਤੇ ਉਹਨੂੰ ਦਿਖਾਇਆ ਗਿਆ ਹੈਗਾ, ਤੇ ਐਕਟਿੰਗ ਬਹੁਤ ਵਧੀਆ ਬਾਈ ਦੀ, ਘੈਂਟ ਆ ਬਈ ਫਿਲਮ।
ਪੰਜ ਚੋਂ ਕਿੰਨੇ ਸਟਾਰ ਦਿਓਗੇ ਜੇ?
ਪੰਜ ਬਾਈ।
ਕਿਵੇਂ ਲੱਗੀ
ਬਾਈ? ਪੂਰੀ ਸਿਰਾ ਗੱਲ ਬਾਤ ਆ ਬਾਈ, ਘੈਂਟ ਫਿਲਮ ਆ। ਐਂਡ ਸੀ ਜਮਾ ਦੇਵ ਖਰੋੜ ਬਾਈ ਪੂਰਾ ਸਿਰਾ ਲਾਤਾ, ਪੂਰਾ ਸਿਰਾ।
ਡਾਇਲੌਗ ਵਧੀਆ, ਬਹੁਤ ਘੈਂਟ।
ਕਿਵੇਂ ਲੱਗੀ ਫਿਲਮ ਬਾਈ?
ਵਧੀਆ ਸਿਰਾ,
ਬਹੁਤ ਵਧੀਆ ਵੀਰੇ।
ਕਿਵੇਂ ਲੱਗੀ ਬਾਈ ਫਿਲਮ, ਕਿਵੇਂ ਲੱਗੀ?
ਬਈ ਫਿਲਮ ਬਹੁਤ ਵਧੀਆ ਸੀ ਯਾਰ।
ਹਾਂ, ਕੀ ਖਾਸ ਲੱਗਿਆ?
ਹਾਂ ਤਾਂ ਵੀ ਇਹਦਾ ਮੰਨ ਲਾ ਦੋ ਸੀਨ ਮੰਨਦੇ ਨੇ, ਇੱਕ ਉਧਰ ਗਾਂਧੀ ਆ, ਇੱਕ ਉਹ ਗਾਂਧੀ ਆ, ਸੀਨ ਤਾਂ ਦੋਨਾਂ ਦੇ ਨੇ। ਆਹ ਫਿਲਮ ਬਹੁਤ ਵਧੀਆ ਵੀ।
ਕਿਵੇਂ ਲੱਗੀ ਬਾਈ ਫਿਲਮ?
ਬਈ ਵਧੀਆ, ਇੱਕ ਘੰਟੇ ਤੋਂ ਬਾਅਦ ਦੇਖਣ ਦੇਖਣ।
ਬਹੁਤ ਬਹੁਤ ਵਧੀਆ ਫਿਲਮ ਸੀ ਬਾਈ, ਸਟੋਰੀ ਵਧੀਆ, ਬਾਈ ਦੀ ਐਕਟਿੰਗ ਹੈ ਨਾ ਬਹੁਤ ਸਰੀ ਲਾਤੀ ਬਾਈ ਯਾਰ, ਜਮਾ ਯਾਰ
ਕੰਮ ਸੀ ਬਾਈ ਦਾ, ਸਿਰਾ ਗੱਲਬਾਤ ਸੀ ਬਾਈ ਜਮਾ।
ਬਾਈ ਨਜ਼ਾਰਾ ਆ ਗਿਆ ਯਾਰ, ਫਿਲਮ ਟਿਕਟ ਲੈਤੀ ਹੈ ਨਾ, ਸਵਾਦ ਆ ਗਿਆ।
ਕਿਵੇਂ ਲੱਗੀ?
ਇੱਕ ਘੰਟੇ ਤੋਂ ਬਾਅਦ ਦੇਖਣਾ, ਪਹਿਲਾਂ ਤਾਂ ਵਧੀਆ ਨਹੀਂ,
ਪਹਿਲਾਂ ਤਾਂ ਜਮੀ ਖਤਮ ਹੀ ਆ ਬਾਈ, ਆ ਫੇਲ ਹੀ ਆ ਕੰਮ।
ਦੋ ਤਿੰਨ ਵਾਰੀ ਦੇਖਣ ਨੂੰ ਨਹੀਂ ਪਊ ਯਾਰ ਬਾਈ, ਸਿਰਾ ਘੈਂਟ ਆ ਬਾਈ, ਜਮਾ ਸਿਰਾ ਬੰਬ ਆ ਸਿਰਾ ਹੀ ਸਿਰਾ। ਭੋਲੇ ਦੀ ਘਾਟ ਸੀ ਬਾਈ, ਭੋਲੇ ਦੀ ਬਾਕੀ ਘੈਂਟ ਆ ਬਾਈ, ਬੰਬ ਆ।
ਵਧੀਆ ਸੀ ਬਾਈ, ਘੈਂਟ ਸੀ।
ਕੀ ਖਾਸ ਲੱਗਿਆ?
ਬਸ ਸਿਰਾ ਸੀ, ਓਕੇ।
ਕਿਵੇਂ ਲੱਗੀ?
ਘੈਂਟ ਆ ਬਾਈ।
ਮੂਵੀ
ਪੂਰੀ ਵਧੀਆ ਸੀ ਬਾਈ, ਪੂਰੀ ਪੂਰੀ ਵਧੀਆ ਸੀ ਬਾਈ,
ਪੂਰੀ ਵਧੀਆ ਸੀ ਬਈ।
ਕਿਵੇਂ ਲੱਗੀ?
ਸਿਰਾ ਬਾਈ ਸਿਰਾ।
ਵਧੀਆ ਵਧੀਆ
ਬਾਬੇ।
ਕੀ ਲੱਗਿਆ ਖਾਸ?
ਬਸ ਸਾਰਾ ਕੁਝ ਹੀ ਖਾਸ ਸੀ।
ਐਕਟਿੰਗ ਕਿਵੇਂ ਲੱਗੀ ਦੇਵ
ਐਕਟਿੰਗ ਸਿਰਾ ਬਈ, ਐਕਟਿੰਗ ਦਾ ਵੀਰੇ ਦੀ ਸਿਰਾ, ਐਕਟਿੰਗ ਕਰਕੇ ਤਾਂ ਆਉਣੇ ਹੈਗੇ।
ਪੰਜ ਚੋਂ ਕਿੰਨੇ ਸਟਾਰ ਦੋਗੇ ਫਿਲਮ?
ਪੰਜ ਚੋਂ ਪੰਜ ਹੀ ਮਿਲਣੇ।
ਪਹਿਲਾਂ ਵਾਲੀ ਜਿਹੜੇ ਗਾਂਧੀ ਆਈਆਂ ਦੋ ਫਿਲਮਾਂ, ਉਹਨਾਂ ਨਾਲੋਂ ਕਿਵੇਂ ਲੱਗੀ ਇਹ ਫਿਲਮ? ਹਟ ਕੇ
ਡਿਫਰੈਂਟ ਸੀ ਬਈ।
ਉਹਨਾਂ ਨਾਲ ਫਰਕ ਸੀਗਾ, ਉਹ ਚ ਕਾਲਜ ਕੂਲਜ ਜਾ ਕੇ ਲੜਾਈਆਂ ਕਰਦਾ ਸੀ, ਇਹ ਚ ਭਲਾ ਵੱਧ ਕਰਦਾ, ਭਲੇ ਪਿੱਛੇ ਲੜਾਈਆਂ ਵੱਧ ਕਰਦਾ।
ਹੱਕ 'ਚ ਖੜਦਾ, ਮਤਲਬ ਇਹ ਚੀਜ਼ ਚੀਜ਼ ਦਿਖਾਈ ਆ।
ਉਹਦੇ ਨਾਲ ਬਹੁਤ ਫਰਕ ਆ।
ਕਿਹੜੀ ਫਿਲਮ ਦੇਖ ਕੇ ਆਏ ਬਾਈ?
ਰੁਪਿੰਦਰ ਗਾਂਧੀ ਵੀਰੇ ਤਿੰਨ।
ਕਿਵੇਂ ਲੱਗੀ?
ਬਹੁਤ ਵਧੀਆ ਵੀਰੇ।
ਕੀ ਖਾਸ ਲੱਗਿਆ?
ਖਾਸ ਤਾਂ ਵੀਰੇ ਯਾਰ।
ਕਿਵੇਂ ਲੱਗੀ ਬਾਈ ਫਿਲਮ? ਕਿਵੇਂ ਕਿਵੇਂ ਲੱਗੀ ਫਿਲਮ ਬਾਈ?
ਫਿਲਮ ਘੈਂਟ ਆ ਭਰਾ ਬਾਈ।
ਬਹੁਤ ਵਧੀਆ ਲੱਗੀ ਬਾਈ।
ਕਿਵੇਂ ਲੱਗੀ ਫਿਲਮ?
ਵਧੀਆ ਬਾਈ।
ਕੀ ਖਾਸ ਲੱਗਿਆ ਫਿਲਮ 'ਚ?
ਵਧੀਆ ਫਿਲਮ।
ਕਿਵੇਂ ਲੱਗੀ ਫਿਲਮ?
ਸਿਰਾ ਹੀ ਸੀ ਬਾਈ ਜਮਾ ਸਿਰਾ।
ਕੀ ਖਾਸ ਸੀਗਾ ਬਾਈ?
ਦੇਵ ਖਰੋੜ ਨੂੰ ਦੇਖਣਾ ਸੀ ਬਾਈ ਯਾਰ।
ਕਿਵੇਂ ਲੱਗੀ ਐਕਟਿੰਗ ਉਹਨਾਂ ਦੀ?
ਫਿਲਮ ਬਹੁਤ ਘੈਂਟ ਆ।
ਪਹਿਲਾਂ ਵਾਲੀ ਫਿਲਮਾਂ ਨਾਲੋਂ ਕਿਵੇਂ ਲੱਗੀ ਪਹਿਲਾਂ?
ਵਧੀਆ ਫਿਲਮ ਹੈ, ਵਧੀਆ ਚੀਜ਼ ਹੈ, ਵਧੀਆ ਇੰਟਰਸਟਿੰਗ ਚੀਜ਼ ਬਣਾਈ ਹੈ, ਸਟੋਰੀ ਵੀ ਸੱਚੀ ਐਂਡ ਤੱਕ ਬੰਨੀ ਰੱਖਦੇ ਫਿਲਮ।
ਕਿਵੇਂ ਲੱਗੀ ਸੀ ਬਾਈ ਯਾਰ? ਕਿਵੇਂ ਲੱਗੀ ਫਿਲਮ ਬਾਈ?
ਵਧੀਆ ਜੀ, ਬਹੁਤ ਵਧੀਆ।
ਕੀ ਖਾਸ ਲੱਗਿਆ?
ਬਹੁਤ ਵਧੀਆ ਲੱਗਿਆ ਜੀ।
ਐਕਟਿੰਗ ਕਿਵੇਂ ਲੱਗੀ ਦੇਵ ਖਰੋੜ ਦੀ?
ਬਹੁਤ ਵਧੀਆ ਜੀ।
ਕਿਵੇਂ ਲੱਗੀ ਬਾਈ?
ਵਧੀਆ ਵਧੀਆ, ਬਹੁਤ ਵਧੀਆ।
ਘੈਂਟ ਘੈਂਟ ਪੂਰੀ ਸਿਰਾ।
ਕਿਵੇਂ ਲੱਗੀ?
ਬਹੁਤ ਘੈਂਟ ਵੀਰੇ,
ਬਹੁਤ ਸਿਰਾ।
ਸੋ ਦੋਸਤੋ, ਇਹ ਸੀ ਦਰਸ਼ਕਾਂ ਦਾ ਰਿਸਪੌਂਸ ਇਸ ਫਿਲਮ ਨੂੰ ਲੈ ਕੇ। ਤੁਸੀਂ ਵੀ ਫਿਲਮ ਜ਼ਰੂਰ ਦੇਖਿਓ ਤੇ ਵੀਡੀਓ ਥੱਲੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਫਿਲਮ ਕਿਵੇਂ ਲੱਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।